सतनाम श्री गुरु साहेब जी जप जी साहेब एक ओंकार सतनाम कर्तापुरख निर्प निर्कार मूर्त अजुनि शेपं गुरुप्रसाद जप ਸੱਚ ਜੁਗਾ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਸੋਚੇ ਸੋਚ ਨਾ ਹੋਵੇ ਜੇ ਸੋਚੀ ਲਖਵਾਰ ਚੁੱਪੇ ਚੁਪ ਨਾ ਹੋਵੇ ਜੇ ਲੈ ਰਾਲ ਬਤਾਰ ਭੁੱਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ ਸੈ ਸਣ ਪਲਕ ਹੋਏ ਤਾਇਕ ਨ ਚੱਲੇ ਨਾਲ ਕਿ ਸਿਆਰਾ ਹੋਇਏ ਕਿਵ ਕੂੜੇ ਟੁੱਟੇ ਪਾਲ ਹੁਕਮਰ ਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹਵਨ ਜੀ ਹੁਕਮਿ ਲੈ ਵਿੜਾਈ ਹੁਕਮੀ ਉਤਮ ਨੀਚ ਹੁਕਮੁ ਲਖ ਦੁਖ ਸੁਖ ਪਾਈ ਇਹ ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪੁਾਈ ਇਹ ਹੁਕਮੇ ਅੰਦਰ ਸਭ ਕੋ ਬਾ ਹੁਕਮ ਨ ਕੋਏ ਨਾਨਕ ਹੁਕਮੇ ਜੇ 부জে ਤਾ ਹਮੇ ਕੈ ਨ ਕੋਏ ਗਾਵੇ ਕੋ ਤਾ ਹੋਵੇ ਕਿਸੇ ਤਣ ਗਾਵੇ ਕੋ ਦਤ ਜਾਣੇ ਨਿਸ਼ਾਨ ਗਾਵੇ ਕੋ ਗੁਣਵੜਿਆਂ ਆਇਆ ਚਾਰ ਗਾਵੇ ਕੋ ਵਿਦਿਆ ਵਿਥਮ ਵਿਚਾਰ ਗਾਵੇ ਕੋ ਸਾਥ ਕਰੇ ਤਨਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੇ ਦਿਸੇ ਦੂਰ ਗਾਵੇ ਕੋ ਵੇਖੇ ਹਦਰਾ ਦੂਰ ਕਥਨਾ ਕਤੀ ਨ ਆਵੇ ਟੋਟ ਕਥ ਕਥ ਕਤੀ ਕਟੀ ਕਟਕਟ ਦੇਂਦਾ ਦੇ ਲੈਂਦੇ ਥਕ ਪਹਿ ਜੁਗਾ ਜਗੰਤਰ ਖਾਈ ਖਾਏ ਹੁਕਮੇ ਹੁਗਮ ਚਲਾਏ ਰਹੋ ਨਾਨੂ ਹਿੱਸੇ ਵੇ ਪਰਵਾਉ ਸੱਚਾ ਸਾਹਿਬ ਸੱਚ ਨਾਏ ਭਖੇ ਪ ਅਪਾਰ ਅੱਖੇ ਮੰਗੇ ਦੇ ਦੇ ਦਤ ਕਰੇ ਦਤਾਰ ਪੇ ਰਕੇ ਅੱਗੇ ਰੱਖੀ ਐ ਜਿਸੇ ਦਰਬਾਰ ਮੋਕੇ ਬੋਲਣ ਬੋਲੀ ਐ ਜਿਸੰਤਰੇ ਪਿਆਰ ਅਮਰਤ ਵੇਲਾ ਸਚਨਾ ਵਢਿਆਈ ਵਿਚਾਰ ਕਰਮੀ ਆਵੇ ਕੱਪੜਾ ਨਦਰੀ ਮਖ ਦਵਾਰ ਨਾਨਕ ਇਹ ਵੇ ਜਾਣੀਐ ਸਬਾਪੇ ਸਚਿਆਰ ਥਾਪਿਆ ਨ ਜਾਏ ਕਿ ਤਾ ਨ ਹੋਏ ਅਪੇ ਆਪ ਨਿਰੰਝਨ ਸੋਏ ਜਿਨ ਸੇਵਿਆ ਤਿਨ ਪਾਇਆ ਮਨ ਨੰਗਾ ਵਿਏ ਗੁਣੀ ਨਿਦਾਨ ਗਵਿ ਸੁਣੀਏ ਮਨ ਰਖੀਏ ਭਾਉ ਦੁਖ ਪਰਹਾ ਸੁ ਕਰ ਲੈ ਜਾਏ ਗੁਰਮੁਖ ਆਨੰਦ ਗੁਰਮੁਖ ਵੇਦ ਗੁਰਮੁਖ ਰਿਆ ਸਮਾਈ ਗੁਰਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ ਜੇ ਹੋ ਜਾਣਾ ਖਾ ਨਹੀਂ ਕਿਣਕ ਨਜਾਈ ਗੁਰਾ ਇੱਕ ਦੇਵ ਜਾਈ ਸੁਬਨ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨ ਨਜਾਈ ਸੀਸ ਨਾਵਾਂ ਜੇ ਤਿਸ ਭਾਵਾ ਮਿੰਨ ਪਾਣੀ ਕੇ ਨਾਈ ਕਰੀ ਜੇਤੀ ਸਿਸ਼ਟ ਉਪਾਈ ਵੇਖਾਂ ਮਿੰਨ ਕਰਮਾ ਕੇ ਮਿਲੇ ਲਈ ਮਤ ਵਿਚਰਤਨ ਜਵਾਰ ਮਾਨਕ ਜੇ ਗੁਰ ਕੀ ਸੇਖ ਸੁਣੀ ਗੁਰਾ ਇੱਕ ਦੇਵ ਜਾਈ ਸੁਬਨ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਣ ਜਾਈ ਜੈ ਜੁਗਚਾਰੇ ਯਾਰ ਜਾ ਹੋਰ ਸੁਣੀ ਹੋਏ ਨਵਾ ਖੰਡਾ ਵੀ ਜਾਣੀਏ ਨਾ ਜੱਲੇ ਸਭ ਕੋਏ ਚੰਗਾ ਨਵ ਰਖਾਏ ਕੇ ਜਸ ਕੀ ਜਗ ਲੈ ਜੇ ਰਸ ਨਦਰ ਨਾ ਆਵੇ ਤਵ ਨਾ ਪੂਛੇ ਕੇ ਟੀਟਾਂਦਰ ਕੀਟ ਕਰ ਦੋਸੀ ਦਸਤਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗਣਦੇ ਤੇ ਹੈ ਕੋਈ ਨਾ ਸੁਝੈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿਤ ਪੀਰ ਸੁਰਨਾਥ ਸੁਣਿਆ ਅਰਤਵਲਾ ਆਕਾਸ ਸੁਣਿਆ ਦੀਪ ਲਪਤਾ ਲ ਸੁਣਿਆ ਪੋ ਨਸਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਪ ਪਾਪ ਕਾ ਨਾਸ ਸੁਣਿਆ ਇਸਰ ਬ੍ਰਹਮਾ ਇੰਦਾ ਸੁਣਿਆ ਮਕਸਲਾਣ ਮੰਦਾ ਸੁਣਿਆ ਜੋਗ ਜੁਗਤਨ ਭੇਦ ਸੁਣਿਆ ਸਾਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਪ ਪਾਪ ਕਾ ਨਾਸ ਸੁਣਿਆ ਸਤ ਸੰਤੋਗ ਗਿਆਨ ਸੁਣਿਆ ਛਟਕਾ ਛਨਾਨ ਸੁਣਿਆ ਪਟਪਟ ਪਾਵੇ ਮਨ ਸੁਣਿਆ ਲਾਗੇ ਸਹਿ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਪ ਬਪ ਕਾ ਨਾਸ ਸੁਣਿਆ ਸਰਾ ਗੁਣਾ ਕੇਗਾ ਸੁਣਿਆ ਸੇਕ ਪਿਰਪਸ ਸੁਣਿਆਂ ਦੇ ਪਾਵੇ ਰਾ ਸੁਣਿਆ ਹਾਥ ਵੇਸ ਗਾ ਨਾਨਕ ਭਗਤਾ ਸਦਾ ਵਿਗਾਸ ਸੇ ਦੁਪ ਪਪ ਕਾ ਨਾਸ ਮੰਨੇ ਕੀ ਗਤ ਕਹੇ ਨ ਜਾਏ ਜੇ ਕੋ ਕਹੇ ਪੀਛੇ ਪਸਦਾ ਏ ਕਾਗਜ਼ ਕਲਮ ਨਾਲ ਲਿਖਣ ਹਾਰ ਮੰਨੇ ਕ ਬੇਕਰਨ ਵਿਚਾਰ ਐ ਸੰਮ ਰਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮੂਰਤ ਹੋਏ ਮਨ ਬੁੱਧ ਮੰਨੇ ਸਗਲ ਪਾਉਣੇ ਕੀ ਸੱਧ ਮੰਨੇ ਮਾ ਜੋਟਾ ਨਾ ਖਾਏ ਮੰਨੇ ਜਮਕੇ ਸਾਥ ਨਾ ਜਾਏ ਐ ਸੰਮ ਰਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨ ਪਾਏ ਮੰਨੇ ਪਤ ਸੇ ਪ੍ਰਗਟ ਜਾਏ ਮੰਨੇ ਮੰਗ ਨ ਚੱਲੇ ਪੰਥ ਮਨੇ ਸੇਤੀ ਸੰਬੰਧ ਐਸਾ ਨੰਨ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੇ ਪਾਵੇ ਮੁਖ ਦਵਾਰ ਮਨੇ ਪਰਵਾਰ ਸਦਾਰ ਮਨੇ ਤਰੇ ਤਾਰੇ ਗੁਰ ਸੇਖ ਮਨੇ ਨਾਨਕ ਪਾਵੇ ਨਾ ਪੇਖ ਐਸਾ ਨੰਨ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਤ ਪਰਵਣ ਪੰਤ ਪਰਦਾਨ ਪੰਤੇ ਪਾਵੇ ਦਰਗੇ ਮਾਨ पंच सोहे दरजा पंचक गौर एकते आन जेक खए करे विचार करते के कने न सम तो तम धक पूत सोखा प्रख्या जिन सूत जेक बुजे हो सचा तवले ऊपर केता पार तते और परे होहोर ਇਸਤੇ ਪਾਰਤਲੇ ਕਮਨ ਯਰ ਜੀ ਜਾਤ ਰੰਗਾ ਕੇ ਨਾਮ ਸੁਭਨਾ ਲਿਖਾ ਬੜੀ ਕਲਾ ਮਹ ਲਖ ਲਿਖ ਜਾਣੇ ਕੋਏ ਰੇਖਾ ਲਿਖਿਆ ਕਿਤਾ ਹੋਏ ਕਿਤਾ ਤਨ ਸੁਆਲੇ ਰੂਪ ਕੀ ਤੀ ਦਾ ਜਾਣ ਕੋਣ ਤੂ ਗੀਤਾ ਪਸਾਓ ਇੱਕ ਕਵਾ ਤਿਸ ਤੇ ਲਖ ਦਰਿਆ ਕੁਦਰਤ ਕਵਣ ਕਾ ਵਿਚਾਰ ਵਰ ਜਾਵਾ ਇੱਕ ਵਾਰ ਜੋ ਤੁਧ ਭਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਗ ਜਪ ਸੰਪਾਉ ਅਸੰਗ ਪੂਜ ਸੰਸਦਪਤਾ ਸੰਗ੍ਰਥ ਮੁਖ ਵੇਦ ਪਾਠ ਸੰਗ ਜੋਗ ਮਨ ਰਹਿਉ ਦਾਸ ਸੰਗ ਭਗਤ ਗੁਣ ਗਿਆਨ ਵਿਚਾਰ ਸੰਸਤੀય ਸੰਗਦਤਾਰ ਸੰਸਗ੍ਰਮੋ ਪਤਸਾਰ ਅਸੰਖ ਮੋਨ ਲਿਵ ਲਾਇਤਾਰ ਤੁਦਤ ਕਮਨ ਕਾ ਵਿਚਾਰ ਵਾਰਿਆਂ ਜਾਵਾ ਏਕ ਵਾਰ ਜੋ ਤੁਦ ਭਾਵੇ ਸਾਈ ਭਲੀ ਕਾਰ ਤੂ ਸਦਾ ਸਲਾਮ ਨਿਰੰਕਾਰ ਸੰਗ ਮੂਰਖੰਦ ਕੋਰ ਅਸੰਚੋਰ ਹਰਾਮਖੋਰ ਸੰਗ ਅਮਰ ਕਰ ਜਾਏ ਜੋਰ ਅਸੰਖ ਗਲਵੱਡ ਹੱਤੇ ਕਮਾਏ ਅਸੰਖ ਪਾਪੀ ਪਾਰ ਕਰ ਜਾਏ ਅਸੰਖ ਕੂੜੇ আর ਕੂੜੇ असंख खाए अस निंद सिर करे पार नाने वीचार वे एक वारे साई फरीकार ਸੁਦਾਸ ਜੀ ਸਲਾਮ ਅੰਦਰ ਅੰਕਾਰ ਅਸੰਖਨਾਵਾ ਸੰਗਥਾਵ ਅਗਮ ਅਗਮ ਅਸੰਖ ਲੋਕ ਅਸੰਖੇ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾ ਅਖਰੀ ਗਿਆੰਗੀਤ ਗੁੰਗਾ ਅਖਰੀ ਲਿਖਣ ਬੋਲੜ ਬਾਣਾ ਅਖਰਾ ਸਰੇ ਸੰਯੋਗ ਵਖਾਣ ਜਨ ਐ ਲੇਖੇ ਤਿਰਸ ਸਿਰਨਾ ਹੈ ਜਿਮ ਫਰਮਾਏ ਤ੍ਰਿਤਿਵ ਪਾਹੇ ਜੇ ਤਾ ਕੀਤਾ ਤੇ ਤਾ ਨਾ ਵਿਣਨਾਵੇਂ ਨਾ ਕੋਤਾ ਕੁਦਰਤ ਕਵਣ ਕਾ ਵਿਚਾਰ ਵਾਰਿਆ ਜਾਵਾ ਏਕ ਵਾਰ ਜੇ ਤੁਧ ਭਾਵੇ ਸਾਈ ਭਲਿਕਾਰ سلام ہوئے مت پاپا کے سنگ او تو رنگ پنی پاپی آخ آئے کر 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 کرنا لکھ لے جاؤ آپ بھی جپے ہی کھاؤ نانک کمی آؤ جاؤ ਤੀਰ ਤਬ ਦਿਆਦ ਦਾਨ ਜੇ ਕੋ ਪਾਵੇ ਦਿਲ ਕਾ ਮਾਨ ਸੁਨੇ ਮਨੇ ਮਨ ਕੀਤਾ ਪਾਓ ਅੰਤਰ ਕਤ ਤੀਥ ਮਲ ਨਾ ਸਭ ਗੁਣ ਤੇਰੇ ਮੈਂ ਨਹੀਂ ਕੋਏ ਵੇਣ ਗੁਣ ਕੇਤੇ ਭਗਤ ਨਾ ਹੋਏ ਸਵਾਸ ਅਦ ਬਾਣੀ ਬਰਮਾ ਸਸਾ ਸਦਾ ਮਨ ਚਾਓ ਕਮਨ ਸਵੇਲਾ ਵਖਤ ਕਮਨ ਕਮਨ ਤਿਤ ਕਮਨ ਵਾਰ ਕਮ ਸਰਤੀ ਮਾ ਕਵਨ ਜਿਤ ਹੋਵਾ ਕਾਰ ਵੇਲ ਨਪਾਈਆ ਪੰਡਤੀ ਜੇ ਹੋਵੇ ਰਿਲੇ ਪ੍ਰਾਣ ਬਖਤ ਨਪਾਈਓ ਕਾ ਦਿਆ ਜੇ ਲਿਖ ਲੈ ਕਰਨ ਤਿਤਵ ਨਾ ਜੋਗੀ ਜਾਣੇ ਰਤਮਾ ਨ ਕੋਈ ਜਾ ਕਰਤਾ ਸ੍ਰਿਸ਼ਟੀ ਕੋ ਸਜੇ ਅਪੇ ਜਾਣੇ ਸੋਈ ਕਿਵ ਕਰਖਾ ਕਿਵ ਸਲਾਈ ਕਿਵ ਵਰਨੇ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂਏ ਸਿਆਣਾ ਵੱਡਾ ਸਹਬ ਵੱਡੀ ਨਹੀਂ ਕਿਤਜ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅਗੇ ਗੈਣ ਸੋਏ ਪਤਲ ਪਤਲ ਲਕ ਅਗਾਸ ਅਗਾਸ ਉਡਕ ਉਡ ਭਾਠ ਕੇ ਵੇਖੇਨ ਏਕ ਬਾਤ ਸੇਸਥਰਾ ਕਹਿਨ ਕਿਤੇ ਬਾ ਅਸਲ ਹੈ ਤਤ ਲੇਖਾ ਹੋਇ ਤੋ ਲਿਖੇ ਲਿਖੇ ਹੋਇ ਮਣਸ ਨਾਨਕ ਵਡਾਖੀਏ ਆਪੇ ਜਾਣਿਆ ਸਲਾਹੀ ਸਲਾਇਤਿਸੂਤ ਨਾ ਪਾਇਆ ਨਦੀਆ ਤੇਵਾ ਪਾਵੈ ਸੁਨਨਾ ਜਾਣੈ ਸੁਸultan ਗਹਿਰਾ ਸੇਤੀ ਮਲਤਨ ਕੀੜੀ ਤੁਲ ਨਾ ਹੋਵਨੀ ਜੈ ਸੁਨਨਾ ਵਿਸਰੇ ਅੰਤ ਸੁਸਤੀ ਕੇ ਨਾਂ ਅੰਤ ਅੰਤ ਨ ਕਰਨੇ ਦੇਨਾ ਅੰਤ ਅੰਤਨਾ

ਉੱਚੇ ਉਪਰ ਉਚਨ ਐਵੜੂ ਉਚਾ ਹੋਵੇ ਕੋਈ ਤੇ ਸੂਝੇ ਕੋ ਜਾਣੇ ਸੋਏ ਜੇਵੜਾਪ ਜਾਣੇ ਆਪ ਆਪ ਨਨਕ ਨਦਰੀ ਕਰਮੀ ਦਾਤ ਬੋਤਾ ਕਰਮ ਲਿਖਿਆ ਨਾ ਜਾਏ ਵਡਾ ਦਾਤਾ ਤਿੰਨਤ ਮਾਇ ਕਿਤੇ ਮੰਗੇ ਜੋਦ ਪਾਰ ਕਿਤੇ ਗੰਥ ਨਹੀਂ ਵਿਚਾਰ ਕਿਤੇ ਖਪਟ ਟੁਟੇ ਵਿਕਾਰ ਕਿਤੇ ਲੈ ਲੈ ਮੁਕਰ ਪਾਏ ਕਿਤੇ ਮੁਰਖਈ ਕਾਇ ਕਿਤੇ ਦੁਖ ਭੂਖ ਸੁਧਮਾਰ ਹੈ ਬੇਦੱਤ ਤੇਰੀ ਦਤਾਰ ਬੰਖਲਾਸੀ ਪਾਣੇ ਹੋਏ ਹੋ ਰੱਖ ਨਾ ਸਕੇ ਕੋਈ ਦੇਖੋ ਖਾਇਕ ਆਖਣ ਪਾਏ ਓ ਜਾਣ ਜੇ ਤੇ ਮੋਖਾਏ ਅਪੇ ਜਾਣੇ ਅਪੇ ਦੇ ਆਖੇ ਸੇ ਬੇਕੇਈ ਕੇ ਜਿਸਨ ਮੁਕਤੇ ਸਿਸਲਾ ਨਾਨਕ ਪਾਸ ਸਈ ਪਾਸਾ ਮੂਲ ਗੁਣ ਮੂਲ ਵਪਾਰ ਅਮੁੱਲ ਪਰਿਆ ਮੂਲ ਪੰਡਾਰ ਮੂਲ ਆਵੇ ਮੂਲ ਲੇ ਜਾਏ ਮੂਲ ਪਿਆ ਮੂਲ ਸਮਾਏ ਅਮੁੱਲ ਧਰਮ ਮੂਲ ਦੀਵਾਨ ਅਮੁੱਲ ਤੁਲ ਮੂਲ ਪ੍ਰਵਾਨ ਅਮੁੱਲ ਫੁਕਸੀਸ ਅਮੁੱਲ ਨਿਸ਼ਾਨ ਅਮੁੱਲ ਕਰਮ ਅਮੁੱਲ ਫਰਮਾਨ ਅਮੁੱਲ ਆਮੁਲ ਆਖਿਆ ਨਾ ਜਾਏ ਆ ਫਾਗਰੇ ਲਿਵ ਲਾਇ ਅਖੇ ਵੇਦ ਪਾਠ ਪੁਰਾਣਾ ਅਖੇ ਪੜੇ ਕਰੇ ਵਿਖਿਆਣ ਅਖੇ ਬਰਮੇ ਅਖੇ ਇੰਦ ਅਖੇ ਗੋਪੀ ਤੇ ਗੋਵਿੰਦ ਅਖੇ ਇਸਰ ਕੇ ਸੇਦ ਅਖੇ ਕਿਤੇ ਕਿਤੇ ਬੁੱਧ ਅਖੇ ਦਾਨ ਅਖੇ ਦੇਵ ਅਖੇ ਸੂਰ ਨਰ ਮਨ ਜਨ ਸੇਵ ਕਿਤੇ ਅਖੇ ਅਖਣ ਪਾਏ ਕਿਤੇ ਕੇ ਕੇ ਉੱਠ ਉੱਠ ਜਾਏ ਇਤੇ ਕਿਤੇ ਹੋਰ ਗਲੇ ਤਾਂ ਆਖ ਨ ਸਕੇ ਕੇਈ ਕੇ ਦੇਵੜ ਭਾਵੇ ਤੇਵੜ ਹੋਏ ਨਾਨਕ ਜਾਣੇ ਸਚਾ ਸੋਏ ਜੇ ਕੋ ਅਖੇ ਬੋਲ ਵਿਗਰਤਾ ਲਿਖਿਆ ਸਿਰਗਵਾਰ ਗਵਾਰ ਸੋਦਰ ਕਿਹਾ ਸੋਖਰ ਕਿਹਾ ਜਿਤ ਬੇਸਰ ਸਮਲੇ ਬਾਜੇ ਨਾਥ ਅਨੇਕ ਸੰਖਾ ਕੇ ਤੇਵ ਵਣਹਰੇ ਕੇਤੇ ਰਖ ਪਰਿ ਸੋ ਕਈਨ ਕੇਤੇ ਗਾਵਣ ਹਰੇ ਗਾਵੇ ਤਉਨ ਪਵਨ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਜਿਤੁ ਗੁ ਲਿਖ ਜਾਣਾ ਲੇਖ ਲੇਖ ਤਨ ਵਿਚਾਰੇ ਗਾਵੇ ਸ੍ਰੀ ਬ੍ਰਹਮਾ ਦੇਵੀ ਸੰਸਦਾ ਸਾਰੇ ਗਾਵੈਨ ਦਾਸਨ ਬੈਠੇ ਦੇਵ ਦੇ ਉਧਰ ਨਾਲੇ ਗਾਵੈ ਸਿਸਮਦੀ ਅੰਦਰ ਗਾਮ ਸਾਥ ਵਿਚਾਰੇ ਗਾਮ ਜਥੀ ਸੁਤਿੰਤੋ ਕੀ ਗਾਵੇ ਵੀਰ ਕਰਾਰੇ ਗਾਵਣ ਪੰਨ ਤਪੜਨ ਰਖੀ ਸਰੂ ਰਿਗੁਵੈਦਾ ਨਾਲੇ ਗਾਵੇ ਮੋਣਿਆ ਮਨਮੋਹਨ ਸੁਰਗਮਾ ਛਪਿਆ ਲੈ ਗਾਵਨ ਤੁਧ ਨਾ ਉਪਾਏ ਤੇਰੇ ਅਠਸਠ ਤੀਥ ਨਲੇ ਗਵੇ ਜੋਦ ਮਾਂ ਬਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰ ਪੰਡਾ ਕਰ ਕਰ ਰੱਖੇ ਧਾਰੇ ਸੈਈ ਤੁਧ ਨ ਗਾਵੇ ਜੋ ਤੁਧ ਪਵਨ ਰਤੇ ਤੇਰੇ ਭਗਦਰਸਾਲੇ ਹੋਰ ਕਿਤੇ ਗਾਵਨ ਸੈ ਮੈ ਜਿਤ ਨਾਵਨ ਨਾਨਕਿਆ ਵਿਚਾਰੇ सोई सोई सदस साईब सचा सची नहीं है बियसी जन जसी रतना जिन नचाई रंगी रंगी भाती कर कर सिमा जन उपाय कर कर वेखे कीता अपना जि जिस दी विडाई जो सु पावे सोई करसी हुकुम कर न जाई सो पा सो साप साईब ਨਾਨਕ ਰਜਾਈਂ ਦਸਤੋ ਸਰਮਪਦ ਚੋਲੀ ਧਿਆਨ ਕੀ ਕਰੇ ਬਿਬੁੱਤ ਖਿੰਥਾ ਕਾਲ ਕੋਰੀ ਕਾਇ ਆਜੁਗਤ ਡੰਡਾ ਪਰਤੀਤ ਆਏ ਪੰਥੀ ਸਗਲ ਜਮਾਤੀ ਮਨ ਜੀ ਤੈਜੁ ਜੁਗ ਜੀਤ ਅਦੇਤਿ ਸੇ ਆਦੇਸ ਆਦ ਅਨੇਲ ਆਨੰਨ ਹਤ ਜੁਗ ਜੁਗ ਇਕੋ ਵੇਸ ਭੁਗਤ ਗਿਆਨ ਦੇ ਆ ਭੰਡਾਰਣ ੜਕੜੜ ਵਾਜੇ ਨਾਦ ਆਪਨਾਥ ਨਾਥੀ ਸਭਜਾ ਕੀ ਰਿਦ ਸਿਧ ਅਵਰ ਸਾਧ ਸੰਜੋਗ ਵਿਜੈ ਦੇ ਕਰ ਚਲਾਵੇ ਲਖੇ ਆਵੇ ਭਾਗ ਅਦੇਸਿ ਸੇ ਆਦੇਸ ਆਦਾ ਨੀਲ ਅਨੰਥਾ ਜੁਜੁਰੇ ਕੋ ਵੇਸ ਇਕਾ ਮੈਂ ਜੁਗਤ ਵਿਆਹੀ ਤਿਨ ਚਲੇ ਪਰਵਾਨ ਇਕ ਸੰਸਾਰੀ ਇਕ ਪੰਡਾਰੀ ਇਕ ਲਾਇ ਦੀ ਬਣ ਜਿਤ ਸੁਭਾਵੇ ਤਿ ਵਿਚ ਲਾਵੇ ਜਿ ਹਾਵੇ ਫਰਮਾਨ ਉਹ ਵੇਖੇ ਉਹਨਾਂ ਨਦਰ ਨਾ ਆਵੇ ਬੋਤਾਏ ਵਿਡਾਨ ਅਦੇਸ ਸੇ ਅਦੇਸ ਅਦ ਨੀਲ ਅਨੰਤ ਜੁਗ ਜੁਗੇ ਕੋ ਵੇਸ ਅਸਨ ਲੋਇ ਲੈ ਪੰਡਾਰ ਜੁਗ ਸ ਪਾਇਆ ਸੋ ਇਕ ਵਾਰ ਕਰ ਕਰ ਵੇਖੇ ਸਿਰਜਣ ਹਾਰ ਨਾਨਕ ਸਾਚੀ ਕੀ ਸਾਚੀ ਕਾਰ ਅਦੇਤ ਸੇ ਅਦੇਸ ਅਦ ਨੀਲ ਅਨੰਤ ਜੁਗ ਜੁਗੇ ਕੋ ਵੇਸ ਇਕ ਦੂਜੀ ਬਲਕ ਹੋਏ ਲਖਵੇਂ ਲਖੀਸ ਲੱਖ ਲਖ ਗੇੜਾ ਆਖੀ ਹੈ ਇਕ ਨਮ ਜਗਦੀਸ ਇਤਰੇ ਪਤ ਪੌੜੀਆਂ ਚੜੀ ਐ ਹੋਏ 21 ਸੁਣ ਗੱਲਾ ਆਕਾਸ ਕੀ ਕਿਟਾਈ ਰੀਸ ਨਨ ਨਦਰੀ ਪਾਈਏ ਕੁੜੀ ਕੁੜੜੀਸ ਅੱਖਣਜਰ ਚਪੈ ਨਯੋਰ ਜੋ ਨਮੰਗਣ ਦੇਨ ਯੋ ਰਜੋ ਨਾ ਜੀਵਨ ਮੰਨੈ ਯੋ ਰ ਜੋ ਨਰਾਜ ਮਲ ਮਨ ਸੋਰ ਜੋ ਨ ਸੁਤੀ ਗਿਆਨ ਵਿਚਾਰ ਜੋ ਨੁਕਤੀ ਸੁਟੇ ਸੰਸਾਰ ਜ ਸਾਥ ਜੋਰ ਕਰ ਵੇਖੇ ਸੋਏ ਨਾਨਕ ਉਤਮ ਨਿਤ ਨ ਕੋਇ rati utti titi vara pan pani agni patala tis viti titha prakritam sal tis ji jugat ke ranga tin ke nam anek ananta karmi karmi hoy vichar satya ap satya darbar tethe son pan parwana nadri karam pave nishana kat pakai othe pae nan gay jap jaye धर्मकांड का है धर्म ज्ञानकांड का को कर्म केते पवन पानी वेस अंतर केते कण महस केते भर में काढ़त घड़ी है रूप रंग के वेस केत्या कर्म भूमि मेंर केते केते धूप देश केते इंद्र चंद सूर केते केते मंडल देश केते सिद्ध बुद्ध नाथ केते केते देवी वेस ਕਤੇ ਦੇਵਦਰ ਮੰਨੋ ਕਤੇ ਗਤੇਸ ਮੰਦ ਕਤਿਆ ਖਾਣੀ ਕਤਿਆ ਬਣੀ ਕਤੇ ਪੰਦਰੰਦ ਕਤਿਆ ਸੁਰਤੀ ਸੇਵਕ ਕਤੇ ਨਾਨਕੰਤ ਨੰ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤੇਤੇ ਨਾਦ ਬਨੋਦ ਕੋਡ ਅਨੰਦ ਸ਼ਰਮਖੰਡ ਕੀ ਬਾਣੀ ਰੂਪ ਤਿੱਥੇ ਘੜ ਘੜੀਏ ਬਹੁਤਨੂਪ ਤਾਂ ਕੀ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੇ ਪੀਛੇ ਪਸਦਾ ਐਦਿ ਤੇ ਘੜੀਏ ਸੁਤਮਤਮਨ ਬੁੱਧ ਤੇ ਤੇ ਘੜੀਏ ਸੁਰਾਸਿ ਦਾ ਕੀ ਸੋਦ ਕਰਮਖੰਡ ਕੀ ਬਾਣੀ ਯੋਰ ਤੇ ਤੇ ਹੋ ਨ ਕੋਈ ਹੋਰ ਤਿੱਥੇ ਜੋਦ ਮੈਂ ਬਲਸੂਰ ਤਿੰਨ ਮੈਂ ਰਮ ਰਿਆ ਪ੍ਰਭੂਰ ਤਿੱਥੇ ਸੀਤੋ ਸੀਤਾ ਮੇਮ ਮਮੈ ਤਕੇ ਰੂਪ ਨ ਕਥਨੇ ਜਾਏ ਨਾ ਉਹ ਮਰੇ ਨਾ ਠਾਗੇ ਜਾਏ ਜਿੰਕੇ ਰਾਮ ਵਸੇ ਮਨ ਮਾਇ ਤੇ ਤੇ ਭਗਵਾਨ ਸੇ ਕੇ ਲੋ ਕਰੇ ਨੰਸ ਤੇ ਮਨ ਸੋਏ ਸਖਨੇ ਵਸੇਂਦਰ ਅੰਕਾਰ ਕਰ ਕਰ ਵੇਖੇ ਨਦਰ ਨਿਹਾਲ ਤੇ ਤੇ ਕੰਡ ਮੰਡ ਵਰਪੰਡ ਦੇ ਕੋ ਕਥੇ ਤਾਤ ਨਾ ਅੰਤ ਤੇਥੇ ਲੋ ਲੋ ਅਕਾਰ ਜਿਵ ਜਿਵ ਹੁਕਮਾ ਤਿਵੇ ਤਿਵ ਕਾਰ ਵੇਖੇ ਵਿਖੇ ਕਰ ਵਿਚਾਰ ਨਾਨਕ ਕਸਨਾ ਕਰੜਾ ਸਾਰ ਜੈਤ ਪਹਾਰਾ ਤੀਜ ਸੁਨਿਆਰ ਅਹਰ ਮਤ ਵਿਧ ਹਤਿਆਰ ਭੋਖ ਲਾਗਨੀ ਤਪਤਾਉ ਪਾਂਡਾ ਫ ਅਮਰਿਤ ਢਾਲ ਘੜੀਏ ਸਭ ਸੱਚੀ ਟਕਸਾਲ ਨਿੰਦ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਅਸ ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਸ ਰ ਦੁਇ ਦਾਇ ਦਾਇ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵੱਚੇ ਧਰਮ ਅਦੂਰ ਕਰਮੀ ਆਪੋ ਆਪਣੀ ਕੈ ਨੇੜੇ ਕੈ ਦੂਰ ਜਿਨੀ ਨਾਮ ਧਿਆਇਆ े मसक्क काला नानकते मख ऊजल केति षटि न यीनाया गे मक् काल ननकते मख उजल केति षटी वुरु जी का खल वगु जी की फते